ਤੇ ਦੂਜੇ ਬੰਨੇ ਗੱਲਬਾਤ ਕਰ ਲੈਣੇ ਕਿ ChatGPT, ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਬਹੁਤ ਪਪੂਲਰ ਜਿਹੜਾ ਹੈ ਟੂਲ ਹੈਗਾ ਹੈ A I ਦੇ ਵਿੱਚ, ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ, ਤੇ ਇਸ ਦੇ ਬਰਾਬਰ ਤੇ ਜਿਹੜਾ ਹੈ ਚਾਈਨਾ ਨੇ ਆਪਣਾ ਇੱਕ DEEP SEEK ਜਿਹੜਾ ਹੈ ਉਹ ਲਾਂਚ ਕੀਤਾ ਹੈ। ਸਰਦਾਰ ਅਵਤਾਰ ਸਿੰਘ ਜੀ, ਕਿਹਾ ਜਾਂਦਾ ਕਿ ChatGPT ਤੇ ਬਹੁਤ ਸਾਰਾ ਖਰਚਾ ਜਾਂ ਸ਼ੇਅਰਸ ਵਗੈਰਾ ਜਾਂ ਬਹੁਤ ਕੁਝ ਇਹ ਦਿਖਾਇਆ ਜਾ ਰਿਹਾ ਸੀ ਕਿ ਇੱਕ ਵੱਡੀ ਪੱਧਰ ਤੇ ਹੋ ਰਿਹਾ ਹੈ, ਪਰ ਜਦੋਂ DEEP SEEK market ਦੇ ਵਿੱਚ ਆਉਂਦਾ ਹੈ, ਜੋ ਚਾਈਨਾ ਦੀ ਇੱਕ ਕੰਪਨੀ ਦੇ ਵੱਲੋਂ ਆਉਂਦਾ ਹੈ, ਉਹ ਕਹਿੰਦੇ ਕਿ ਅਸੀਂ ਤੇ ਇੰਨਾ ਖਰਚਾ ਕੀਤਾ ਹੀ ਨਹੀਂ ਤੇ ਇਹ ਵੀ ਉਹੀ ਕੰਮ ਕਰਦਾ ਜਿਹੜਾ ChatGPT ਕਰਦਾ। ਤੁਸੀਂ ਇਸ ਨੂੰ ਕਿਸ ਐਂਗਲ ਤੋਂ ਦੇਖਦੇ ਹੋ?
ਹਾਂਜੀ ਹਾਂਜੀ, ਇਹਦੇ ਬਹੁਤ ਸਾਰੇ ਐਂਗਲਾਂ ਤੋਂ ਆਪਾਂ ਨੂੰ ਇਹਨੂੰ ਦੇਖਣ ਦੀ ਲੋੜ ਹੈਗੀ ਆ।
ਹੂੰ
ਇੱਕ ਤਾਂ ਇਹ ਹੁੰਦਾ ਵੀ ChatGPT ਤੇ ਜਿਹੜਾ ਓਪਨ ਏ ਆਈ ਹੈਗਾ, ਇਹ ਵੈਸਟ ਦੇ ਪ੍ਰੋਡਕਟ ਨੇ, ਹਨਾ।
ਹੂੰ ਹੂੰ
ਸੋ ਵੈਸਟ ਦੇ ਜਿੰਨੇ ਵੀ ਪ੍ਰੋਡਕਟ ਨੇ, ਸਾਡੇ ਲਈ, ਆਮ ਸਿਟੀਜ਼ਨਸ ਲਈ ਬਹੁਤ ਸੇਫ ਐਂਡ ਸਿਕਿਉਰ ਨੇ, ਹਨਾ।
ਹੂੰ ਹੂੰ
ਪਹਿਲੀ ਗੱਲ ਤਾਂ ਇਹ ਹੈਗੀ ਆ। ਸੋ ਜਿਹੜਾ ਜਦੋਂ ਤੁਸੀਂ ਇਹਨਾਂ ਇਹਨਾਂ ਟੂਲਸ ਨੂੰ ਵਰਤਦੇ ਹੋ, ਸਾਡਾ ਸਾਰਾ ਡਾਟਾ ਜਿਹੜਾ ਉਹ ਉਹਨਾਂ ਦੇ ਸਰਵਰਾਂ ਵਿੱਚ ਜਾਂਦਾ ਹੈਗਾ।
ਹੂੰ
ਸੋ ਜੇ ਵੈਸਟ ਦੇ ਸਰਵਰਾਂ ਵਿੱਚ ਸਾਡਾ ਡਾਟਾ ਪਿਆ, ਪੂਰੇ ਵੈਸਟ ਵਿੱਚ ਸਾਡੀ ਜਿਹੜੀ ਆਇਡੈਂਟੀਟੀ ਹੈਗੀ ਆ, ਡਾਟਾ ਪ੍ਰੋਟੈਕਸ਼ਨ ਐਕਟ ਦੇ ਤਹਿਤ ਇੱਕ ਤਰ੍ਹਾਂ ਨਾਲ ਸੇਫ ਹੈਗੀ ਆ ਨਾ।
ਸੇਫ ਹੈਗੀ ਹੈ ਜੀ।
ਸੋ ਕੋਈ ਵੀ ਡਾਟਾ ਪ੍ਰੋਟੈਕਸ਼ਨ ਐਕਟ ਦੀ ਲਾਅ ਦੀ ਉਲੰਘਣਾ ਕਰਕੇ ਸਾਡੇ ਡਾਟੇ ਨੂੰ ਨਾ ਵੇਚ ਸਕਦਾ, ਨਾ ਵਰਤ ਸਕਦਾ।
ਹੂੰ ਹੂੰ
ਜੇ ਇਹੋ ਹੀ ਡਾਟਾ ਹੁਣ ਤੁਸੀਂ ਚਾਈਨਾ ਦੀ, ਅਗਲਾ ਤੁਹਾਡਾ ਸਵਾਲ ਹੈਗਾ ਵੀ ਘੱਟ ਪੈਸੇ ਲੱਗੇ ਨੇ, ਹਨਾ।
ਹੂੰ
ਘੱਟ ਪੈਸਿਆਂ ਦਾ ਬਿਲਕੁਲ ਇਹੀ ਹੈਗਾ ਵੀ ਚਾਈਨਾ ਵਿੱਚ ਉਹਨਾਂ ਨੇ ਦਸ ਦਸ ਹਜ਼ਾਰ ਰੁਪਏ ਲੇਬਰ ਤੇ ਬੰਦੇ ਰੱਖੇ ਹੋਏ ਨੇ।
ਹੂੰ
ਹੁਣ ਜਿਹੜਾ ਇਹਦੇ ਚੋਂ ਤੁਸੀਂ ਦੇਖੋ, ਆਹ ਇੱਕ ਮਹੀਨਾ ਪਹਿਲਾਂ ਅਮਰੀਕਾ ਵਿੱਚ ਇੱਕ ਵੱਡੀ ਡਿਬੇਟ ਚੱਲੀ ਹੈਗੀ ਆ, ਜਿਹੜੇ ਟਰੰਪ ਦੇ ਹਮਾਇਤੀ ਆ ਉਹਨਾਂ ਵਿੱਚ ਤੇ ਭਾਰਤ ਦੇ ਜਿਹੜੇ ਲੋਕ ਨੇ, ਉਹਨਾਂ ਨੇ ਕਿਹਾ ਵੀ ਐਚ ਵਨ ਟੂ ਵੀਜ਼ਾ ਬੰਦ ਹੋਣਾ ਚਾਹੀਦਾ ਜਿਹੜੇ ਸਿਲੀਕਨ ਵੈਲੀ ਵਿੱਚ ਆ ਰਹੇ ਹੈਗੇ ਆ।
ਹੂੰ ਹੂੰ
ਭਾਰਤ ਦੇ ਲੋਕ ਇਹ ਕਹਿ ਰਹੇ ਹੈਗੇ ਆ ਵੀ ਅਸੀਂ ਬਹੁਤ ਐਜੂਕੇਟਡ ਹੈਗੇ ਆ, ਸਾਡੀ ਲੋੜ ਆ ਤੁਹਾਨੂੰ, ਤੁਸੀਂ ਤਾਂ ਆ ਰਹੇ ਹੈਗੇ ਆ ਨਾ।
ਹੂੰ ਹੂੰ ਜੀ।
ਪਰ ਉਹਦੇ ਚੋਂ ਜਿਹੜਾ ਅੰਗਰੇਜ਼ੀ ਜਿਹੜਾ ਅਮਰੀਕਨ ਸਿਟੀਜ਼ਨਸ ਦਾ ਇਹ ਆਇਆ, ਕਹਿੰਦਾ ਲੋੜ ਨਹੀਂ ਹੈ, ਅਸਲ 'ਚ ਤੁਸੀਂ ਘੱਟ ਪੈਸਿਆਂ ਤੇ ਕੰਮ ਕਰ ਰਹੇ ਹੋ।
ਹੂੰ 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 ਹੂੰ
ਜੇ ਜਿਹੜੇ ਕੰਮ ਲਈ ਅਮਰੀਕਾ ਦੀ ਯੂਨੀਵਰਸਿਟੀ ਚੋਂ ਪੜ੍ਹੇ ਹੋਏ ਅਮਰੀਕਨ ਸਿਟੀਜ਼ਨ ਨੂੰ ਗੂਗਲ ਨੇ ਦੋ ਲੱਖ ਡਾਲਰ ਸਾਲ ਦਾ ਦੇਣਾ ਸੀ, ਭਾਰਤ ਦੇ ਇੰਜੀਨੀਅਰ ਉਹ ਸੱਤਰ ਹਜ਼ਾਰ ਰੁਪਏ ਵਿੱਚ, ਸੱਤਰ ਹਜ਼ਾਰ ਡਾਲਰ ਵਿੱਚ ਕਰ ਰਹੇ ਨੇ।
ਹੂੰ ਜੀ।
ਸੋ ਗੂਗਲ ਇੱਕ ਲੱਖ ਤੀਹ ਹਜ਼ਾਰ ਡਾਲਰ ਪਰ ਵਿਅਕਤੀ ਆ ਜਿਹੜੀ ਬਚਾ ਰਹੀ ਆ, ਉਹ ਤਾਂ ਜਿਹੜਾ ਹੈਗਾ ਇਹਨਾਂ ਨੂੰ ਲੈ ਕੇ ਆ ਰਹੀ ਹੈਗੀ ਆ। ਹੁਣ ਉਹਨਾਂ ਦਾ ਆਪਣਾ ਸਟੈਂਡਰਡ ਆ, ਜਿਹੜੇ ਜਿਹੜੇ ਬ੍ਰਿਟਿਸ਼ ਨੌਜਵਾਨ ਨੇ ਜਾਂ ਅਮਰੀਕਨ ਨੌਜਵਾਨ ਨੇ ਜਿਹੜੇ ਉਹਨਾਂ ਦੀ ਯੂਨੀਵਰਸਿਟੀ ਚੋਂ ਪੜ੍ਹੇ ਆ, ਉਹਨਾਂ ਦੀ ਜਿਹੜੀ ਪੇ ਪੇ ਦੀਆਂ ਜਿਹੜੀਆਂ ਇੱਛਾਵਾਂ ਨੇ ਉਹ ਵੱਡੀਆਂ ਨੇ,
ਹੂੰ ਹੂੰ ਮਤਲਬ ਕਿਤੇ ਕਿਤੇ ਤੁਸੀਂ ਕਹਿ ਸਕਦੇ ਹੋ ਕਿ ਪੇ ਪੇ ਰੇਟ ਘੱਟ ਹੋਣ ਕਰਕੇ ਵੀ ਬਹੁਤ ਸਾਰੇ ਲੋਕ ਉੱਥੇ ਕੰਮ ਕਰ ਰਹੇ ਨੇ।
ਹਾਂ ਕੰਮ ਕਰ ਰਹੇ ਹੈਗੇ ਨੇ।
ਹੂੰ
ਸੋ ਹੁਣ ਇੰਡੀਅਨ ਇੰਜੀਨੀਅਰ ਆ, ਉਹ ਸੱਤਰ ਹਜ਼ਾਰ ਡਾਲਰ ਤੇ ਜਿਹੜਾ ਕੰਮ ਕਰੀ ਜਾ ਰਹੇ ਹੈਗੇ ਆ।
ਹੂੰ ਹੂੰ
ਜਿਹੜਾ ਅਮਰੀਕਨ ਸਿਟੀਜ਼ਨ ਗੋਰਾ ਹੈਗਾ ਉਹ ਉਹ ਦੋ ਲੱਖ ਜਾਂ ਢਾਈ ਲੱਖ ਡਾਲਰ ਉਸ ਕੰਮ ਦਾ ਲਏਗਾ।
ਜੀ ਜੀ।
ਸੋ ਸੋ ਇਸੇ ਤਰ੍ਹਾਂ ਚਾਈਨਾ ਨੇ ਇਹ ਡਿਵੈਲਪ ਕਰਿਆ। ਉੱਥੇ ਲੇਬਰ ਮਾਰਕੀਟ ਉਹਨੂੰ ਕਿੰਨੇ ਪੈਸੇ ਦਿੰਦੇ ਨੇ ਜਾਂ ਕਿੰਨੀਆਂ ਐਕਸਪੈਕਟੇਸ਼ਨਸ ਨੇ, ਉਹਦੇ ਨਾਲ ਉਹ ਸਾਰਾ ਜਿਹੜਾ ਉਹਨਾਂ ਨੇ ਇੱਕ ਸਸਤੇ ਵਿੱਚ ਬਣਾ ਲਿਆ ਹੋਇਆ।
ਹੂੰ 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 ਜੀ।
ਪਰ ਇਹਦੇ ਚੋਂ ਸਾਨੂੰ ਆਪਾਂ ਜਿਹੜੇ ਵਿਦੇਸ਼ਾਂ ਵਿੱਚ ਰਹਿੰਦੇ ਹੈਗੇ ਆ, ਸਾਨੂੰ ਇਹ ਖਿਆਲ ਰੱਖਣਾ ਚਾਹੀਦਾ, ਅਸੀਂ ਚਾਈਨਾ ਦੀਆਂ ਇਹਨਾਂ ਇਹਨਾਂ ਅਚੀਵਮੈਂਟਸ ਤੇ ਖੁਸ਼ੀਆਂ ਨਾ ਮਨਾਈਏ। ਇਹਨਾਂ ਨੇ ਲੰਮੇ ਸਮੇਂ ਤੇ ਸਾਡੇ ਲਈ ਬਹੁਤ ਖਤਰਨਾਕ ਸਿੱਟੇ ਕੱਢਣੇ ਆ।
ਹੂੰ
ਜਦੋਂ ਚਾਈਨਾ ਕੋਲ ਸਾਡੀ ਆਇਡੈਂਟੀਟੀ, ਸਾਡੀਆਂ ਬੈਂਕ ਡਿਟੇਲ, ਸਾਡਾ ਡੇਟ ਆਫ ਬਰਥ, ਸਾਡੇ ਐਡਰੈਸ, ਸਾਡੇ ਸਾਡੇ ਉਂਗਲਾਂ ਦੇ ਨਿਸ਼ਾਨ, ਸਾਡੇ ਫੇਸ ਦੇ ਨਿਸ਼ਾਨ। ਹੁਣ ਐਪਲ ਦਾ ਫੋਨ ਹੈ, ਐਪਲ ਦਾ ਫੋਨ ਫੇਸ ਦੇ ਐਕਸਪ੍ਰੈਸ਼ਨ ਨਾਲ ਖੁੱਲ੍ਹਦਾ ਹੈਗਾ।
ਜੀ ਜੀ।
ਬੇਸ਼ੱਕ ਸਾਡੀ ਫੇਸ ਐਕਸਪ੍ਰੈਸ਼ਨ ਉਹਨਾਂ ਕੋਲ ਚਲੇ ਗਿਆ, ਪਰ ਘੱਟੋ ਘੱਟ ਉਹ ਅਮਰੀਕਾ ਵਿੱਚ ਤਾਂ ਹੈ ਨਾ, ਆ ਸਾਡੀ ਆਇਡੈਂਟੀਟੀ ਸੇਫ ਤਾਂ ਹੈ ਨਾ।
ਚਲੇ ਗਿਆ ਜੀ। ਹੂੰ ਜੀ।
ਇਹੋ ਹੀ ਜਦੋਂ ਡਾਟਾ ਇੰਡੀਆ, ਰਸ਼ੀਆ ਜਾਂ ਚਾਈਨਾ ਕੋਲ ਜਾਣਾ ਤਾਂ ਸਾਡੀ ਆਇਡੈਂਟੀਟੀ ਕਿੰਨੀ ਕੰਪਰੋਮਾਈਜ਼ ਹੋਣੀ ਆ, ਸਾਡੀ ਸੇਫਟੀ ਐਂਡ ਸਿਕਿਉਰਿਟੀ ਲਈ ਕਿੰਨੇ ਵੱਡੇ ਅੜਿੱਕੇ ਪੈਦਾ ਹੋਣੇ ਆ।
ਹੂੰ ਹੂੰ
ਅਸੀਂ ਇਹ ਸਾਰਾ ਕੁਝ ਦੇਖਿਆ ਕਰੀਏ। ਜੇ ਵੈਸਟ ਨੇ ਬਹੁਤ ਵੱਡੀ ਇਨਵੈਸਟਮੈਂਟ ਕਰਕੇ ਇਹ ਟੂਲ ਬਣਾਇਆ, ਘੱਟੋ ਘੱਟ ਅਸੀਂ ਸੇਫ ਤਾਂ ਹੈਗੇ ਆ, ਅਸੀਂ ਆਪਣੀ ਸੇਫਟੀ ਦੀ ਕੀਮਤ ਦੇ ਰਹੇ ਹੈਗੇ ਆ।
ਜੀ ਜੀ। ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਜਿਹੜੇ ਵੈਸਟ ਵਾਲੇ ਟੂਲ ਨੇ ਉਹ ਵੱਧ ਸੇਫ ਨੇ ਇੰਸਟੈਡ ਆਫ ਚਾਹੇ ਉਹ ਚਾਈਨਾ ਨੇ ਬਣਾਏ ਹੋਣ ਜਾਂ ਜਾਂ ਕਿਸੇ ਨੇ ਬਣਾਏ ਹੋਣ।
ਵੱਧ ਸੇਫ ਆ, ਹਾਂਜੀ ਹਾਂਜੀ। ਚਾਈਨਾ ਹੋਣ, ਚਾਹੇ ਉਹ ਸਸਤੇ ਹੋਣ, ਅਸੀਂ ਸਸਤੇ ਤੇ ਨਾ ਮਰੀਏ, ਆਪਣੇ ਬੱਚਿਆਂ ਦੀ ਆਪਣੀ ਸੇਫਟੀ ਐਂਡ ਸਿਕਿਉਰਿਟੀ ਨੂੰ ਪ੍ਰਾਇਓਰਟੀ ਦਈਏ।
ਹੂੰ
ਸੋ ਉਹ ਇਸੇ ਕਰਕੇ ਮਹਿੰਗੇ ਨੇ ਕਿਉਂਕਿ ਅਮਰੀਕਾ, ਬ੍ਰਿਟੇਨ ਤੇ ਆਸਟ੍ਰੇਲੀਆ, ਨਿਊਜ਼ੀਲੈਂਡ ਦੀਆਂ ਯੂਨੀਵਰਸਿਟੀਆਂ ਵਿੱਚੋਂ ਪੜ੍ਹ ਕੇ ਬਾਹਰ ਆਏ ਬੱਚੇ ਇੱਕ ਵੱਡੀ ਤਨਖਾਹ ਦੀ ਮੰਗ ਕਰਦੇ ਆ, ਉਹ ਆਪਣੇ ਬ੍ਰੇਨਸ ਦਾ ਬਕਾਇਦਾ ਮੁੱਲ ਮੰਗਦੇ ਆ।
ਹੂੰ ਹੂੰ
ਚਾਈਨਾ ਵਿੱਚੋਂ ਤੁਸੀਂ ਉਹੀ ਆ ਵੀ ਉਹ ਗਰੀਬ ਲੋਕਾਂ ਤੋਂ ਡੰਡੇ ਨਾਲ ਕੰਮ ਕਰਵਾ ਕੇ ਇਹ ਸਾਰਾ ਕੁਝ ਲੈ ਰਿਹਾ।
ਹੂੰ ਹੂੰ
ਉਹਨਾਂ ਦੇ ਹਿਊਮਨ ਰਾਈਟਸ ਦੀ, ਜਿਹੜੇ ਚਾਈਨੀਜ਼ ਟੈਕਨੀਸ਼ੀਅਨ ਆ, ਉਹਨਾਂ ਦੇ ਹਿਊਮਨ ਰਾਈਟਸ ਦੀ ਵਾਇਲੇਸ਼ਨ ਕਰਕੇ ਤੁਸੀਂ ਇਹ ਟੈਕਨੀਕ ਬਣਾਈ ਆ, ਇਹ ਐਥੀਕਲੀ ਉਹ ਗਲਤ ਹੈਗੀ ਆ।
ਹੂੰ
ਕਿਸੇ ਦੇ ਮਨੁੱਖੀ ਅਧਿਕਾਰਾਂ ਦਾ ਉਲੰਘਣ ਕਰਕੇ ਉਹ ਤੋਂ ਜਬਰੀ ਕੰਮ ਕਰਵਾ ਕੇ ਤੁਸੀਂ ਟੈਕਨੀਕ ਮਾਰਕੀਟ ਵਿੱਚ ਲੈ ਜਾਂਦੀ ਹੈਗੀ ਆ, ਉਹ ਐਥੀਕਲੀ ਗਲਤ ਹੈਗੀ ਆ।
ਹੂੰ ਹੂੰ ਹੂੰ
ਸੋ ਵੈਸਟ ਦੇ ਮਾਡਲ ਤਾਂ ਮਹਿੰਗੇ ਅਤੇ ਉਹ ਨੇ, ਘੱਟੋ ਘੱਟ ਸੇਫ ਤਾਂ ਹੈ ਨੇ, ਸਾਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ।
ਜੀ ਬਿਲਕੁਲ ਜੀ।